bhaana sidhu ਦੇ ਘਰ ਲੈ ਕੇ ਆਏ। ਦਸ ਤਰੀਕ ਨੂੰ ਅ, ਸਰਕਾਰ ਵੱਲੋਂ ਆਖਿਆ ਸੀ ਕਿ ਇਹਦੀ ਅ, ਰਿਹਾਈ ਕੀਤੀ ਜਾਊਗੀ।
ਹਾਂ, ਸਾਡਾ ਉੱਥੇ ਇੱਕ ਅਠਾਰਵੇਂ ਨੰਬਰ ਤੇ ਉਹਨਾਂ ਨੇ ਨਾਂ ਲਿਖਿਆ ਐਫ ਆਈ ਆਰ ਦੇ ਵਿੱਚ ਜਸਵੀਰ ਇੰਜੀਨੀਅਰ ਦੇ, ਠੀਕ ਹੈ, ਨਾਂ ਦਾ ਉਹਨਾਂ ਨੇ ਕਾਲਮ ਬਣਾਇਆ ਹੋਇਆ, ਉਹਦੇ ਹੇਠਾਂ ਇੱਕ ਅਨਨੋਨ ਪਾਇਆ ਹੋਇਆ। ਸਾਨੂੰ ਹੁਣ ਪ੍ਰੋਪਰ ਹਲੇ ਤੱਕ ਕੋਈ ਇਹ ਜਾਣਕਾਰੀ ਨਹੀਂ ਮਿਲੀ ਵੀ ਸਾਡੀ ਸਾਰੀ ਟੀਮ ਤੇ ਪਰਚੇ ਨੇ। ਉਹਨਾਂ ਨੇ ਪਾਇਆ ਜਸਵੀਰ ਇੰਜੀਨੀਅਰ, ਮੈਂ ਜਸਵੀਰ ਹਾਂ, ਬਾਈ ਇੰਜੀਨੀਅਰ ਹੈ। ਪਰ ਅਸੀਂ ਤਾਂ ਕਾਨੂੰਨ ਤੋਂ ਸਿਰਫ ਇਹ ਗੱਲ ਦਾ ਜਵਾਬ ਲੈਣਾ ਚਾਹੁੰਦੇ ਹਾਂ ਵੀ ਘਰੇ ਪਏ ਬੰਦਿਆਂ ਦੀ ਪਰਚੇ ਪੈ ਜਾਂਦੇ ਨੇ ਜਾਂ ਜਿਹੜੇ ਜੇਲ੍ਹਾਂ ਦੇ ਵਿੱਚ ਜਾਂ ਥਾਣਿਆਂ 'ਚ ਬੈਠੇ ਨੇ ਕਿ ਉਹਨਾਂ ਤੇ ਵੀ ਪਰਚੇ ਦਰਜ ਹੋ ਜਾਂਦੇ ਨੇ। ਭੈਣ ਹੈ ਜਿਹੜੀ, ਠੀਕ ਹੈ, ਟੀਚਰ ਹੈ, ਮੁੱਖ ਅਧਿਆਪਕ ਹੈ, ਉਹ ਤਾਂ ਆਪਦੀ ਡਿਊਟੀ ਤੇ ਬੈਠੀ ਹੈ, ਘੱਟੋ ਘੱਟ ਉਹਨੂੰ ਇੱਕ ਵਾਰੀ ਵੈਰੀਫਾਈ ਕਰਨਾ ਸੀ ਇਹਨਾਂ ਨੇ।
ਤੁਸੀਂ ਤੇ ਤੁਸੀਂ ਇਹ ਦੇਖ ਲਓ, ਜਿਹੜਾ ਉਹਨਾਂ ਨੇ ਇੱਕ ਕਾਲਮ ਪਾਇਆ ਡੇਢ ਸੌ ਦੋ ਸੌ ਬੰਦਾ ਅਨਨੋਨ ਪਾਇਆ, ਉਹਨਾਂ 'ਚ ਕੀ ਕੁਝ ਕਰਨਗੇ ਜਦੋਂ ਇੱਕ ਵੈਰੀਫਾਈਡ ਪਰਸਨ ਨੂੰ ਪਛਾਣਨ ਵਾਸਤੇ ਇੰਨਾ ਕੁਝ ਹੋ ਰਿਹਾ।
ਵਾਲਿਆਂ ਦੇ ਬਿਆਨ ਨੇ ਵੀ ਜਿਹੜੀ ਸੀਸੀਟੀਵੀ ਦੀ ਰਿਕਾਰਡਿੰਗ ਹੈ ਉਹਦੇ ਵਿੱਚ ਅਸੀਂ ਕੋਈ ਛੇੜਛਾੜ ਨਹੀਂ ਕਰ ਸਕਦੇ, ਉਹ ਸਿੱਧੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਨਾਲ ਲਿੰਕ ਹੈ, ਉਹਦੇ ਵਿੱਚ ਛੇੜਛਾੜ ਜਾਂ ਕੁਝ ਦੇਖਣਾ ਤਾਂ ਉਹੀ ਕਰ ਸਕਦੇ ਨੇ। ਜਿਹੜੀਆਂ ਸਰਕਾਰਾਂ ਦਸ ਦਸ ਸਾਲ ਤੋਂ ਰਾਜ ਕਰ ਰਹੀਆਂ ਸੀ, ਜਦੋਂ ਲੋਕਾਂ ਨੇ ਉਹਨਾਂ ਨੂੰ ਪਲਟਤਾ, ਫਿਰ ਇਹ ਕਾਹਦੇ ਵਿਚਾਰੇ ਨੇ? ਲੋਕ ਤਾਂ ਮੌਜੂਦਾ ਹਾਲਾਤ ਦੇਖਦੇ ਨਾ ਵੀ ਕਿਹੜੀ ਸਰਕਾਰ ਕਰ ਕੀ ਰਹੀ ਹੈ। ਹੁਣ ਕਿਹੜਾ ਕੋਈ ਪੁਰਾਣਾ ਦੌਰ ਹੈ ਵੀ ਕਿਸੇ ਨੂੰ ਬੋਤਲ ਦਾਰੂ ਦੀ ਫੜਾਤੀ ਜਾਂ ਕਿਸੇ ਨੂੰ ਹਜ਼ਾਰ ਰੁਪਏ ਦੇਤਾ ਵੀ ਅਗਲਾ ਵੋਟ ਪਾ ਦੂਗਾ।
ਅੱਜ ਜੇ ਕੋਈ ਸੱਚ ਦੀ ਆਵਾਜ਼ ਉਠਾ ਰਿਹਾ ਹੈ, ਹਰੇਕ ਲਈ ਸੱਚ ਦੀ ਆਵਾਜ਼ ਉਠਾਉਂਦਾ ਹੈ। ਜੇ ਸੱਚ ਦੀ ਆਵਾਜ਼ ਉਠਾਉਂਦਾ, ਇਹ ਪੁਲਿਸ ਦਬਾਅ ਪਾਉਂਦੀ ਪਾਉਂਦੀ ਹੈ ਪੁਲਿਸ ਪ੍ਰਸ਼ਾਸਨ। ਤੇ ਬਾਕੀ ਫਿਰ ਭਗਵੰਤ ਮਾਨ ਨੂੰ ਵੀ ਵੀ ਬੇਨਤੀ ਹੈ ਸਾਡੀ, ਮੁੱਖ ਮੰਤਰੀ ਨੂੰ, ਵੀ ਇਹੋ ਜਿਹੇ ਹਾਲਾਤ ਨਾ ਕਰਾ, ਦੰਗੇ ਫਸਾਦ ਨਾ ਕਰਾ, ਤੂੰ ਤਾਂ ਬੇਅੰਤ ਬੁੱਚੜਾਂ ਦੀਆਂ ਗੱਲਾਂ ਤੇ ਆ ਗਿਆ।
ਇਹਦੇ ਬੱਚੇ ਦੇ ਕਹਿਣ ਤੇ ਬਾਈ ਨੇ ਸਾਲ ਭਰ ਦੀ ਦੋਨੇ ਬੱਚਿਆਂ ਦੀ ਫੀਸ ਭਰੀ ਆ। ਉਹ ਦਸ ਹਜ਼ਾਰ ਦੀ ਮੰਨ ਕੇ ਚੱਲ ਵੀ ਚੋਰੀ ਜਾਰੀ ਕਿੱਥੇ ਕਰਨ ਵਾਲਾ ਬੰਦਾ। ਮੰਨ ਕੇ ਚਲੋ ਵੀ ਪਿੰਡ ਦੇ ਵਿੱਚ ਘਰ ਪਾਉਣਾ ਸੀ, ਗਰੀਬਾਂ ਦਾ ਘਰ ਪਵਾ ਕੇ ਦਿੱਤੇ ਨੇ।
ਇਹ ਬੰਦੇ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ, ਪਰਚਾ ਹੋਇਆ ਹੋਇਆ ਅਟਲੀ ਦਾ, ਇਹਨੇ ਸਾਰੀ ਆ ਠੱਗੀ ਮਾਰੀ ਹੋਈ ਹੈ, ਖੁਦ ਮੇਰੇ ਨਾਲ ਅਠਾਰਾਂ ਲੱਖ ਦੀ ਮਾਰੀ ਹੋਈ ਹੈ। ਤੇ ਮੈਨੂੰ ਕੋਈ ਉਮੀਦ ਨਹੀਂ ਸਰਕਾਰ ਤੋਂ। ਅਸੀਂ ਇਹਦੇ ਭਾਨੇ ਕੋਲੇ ਕਿਉਂ ਆਉਂਦੇ ਹਾਂ? ਸਾਨੂੰ ਉਮੀਦ ਹੈ।
ਸਕਾਈ ਨਿਊਜ਼ ਦੇਖਣ ਵਾਲੇ ਦਰਸ਼ਕਾਂ ਨੂੰ ਅੱਜ ਅਸੀਂ ਕੋਟ ਦੋਨਾ ਲੈ ਕੇ ਆਏ ਹਾਂ, bhaana sidhu ਦੇ ਘਰ ਲੈ ਕੇ ਆਏ ਹਾਂ। ਦਸ ਤਰੀਕ ਨੂੰ ਅ, ਸਰਕਾਰ ਵੱਲੋਂ ਆਖਿਆ ਸੀ ਕਿ ਇਹਦੀ ਅ, ਰਿਹਾਈ ਕੀਤੀ ਜਾਊਗੀ। ਅ, ਤੁਹਾਨੂੰ ਪ- ਘ- ਘਰ ਦਿਖਾਉਣੇ ਆ ਕਿ ਪ- bhaana sidhu ਜੀ ਦਾ। ਅ, ਤੁਸੀਂ ਦੇਖ ਸਕਦੇ ਹੋ ਇੱਥੇ ਅ, ਚਾਰੇ ਪਾਸੇ ਜਿਹੜੀ ਕੀ ਹੈ ਅ, ਰੌਣਕ ਲੱਗੀ ਹੋਈ ਹੈ ਕਿ ਅੱਜ bhaana sidhu ਨੂੰ ਅ, ਦੀ ਰਿਹਾਈ ਨੂੰ ਲੈ ਕੇ ਜਿਹੜੇ ਕੀ ਹੈ ਅ, ਜਿ- ਜਿੰਨੇ ਵੀ ਜੰਗ ਇੱਥੇ ਲੜਕੇ ਆ ਤੁਸੀਂ ਦੇਖ ਸਕਦੇ ਹੋ ਤੇ ਸਬਜ਼ੀਆਂ ਵਗੈਰਾ ਕੱਟੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਚਾਰੇ ਤਰਫ ਇੱਥੇ ਵਿਆਹ ਵਰਗਾ ਮਾਹੌਲ ਹੈ ਕਿ ਸਰਕਾਰ ਨੇ ਆਖਿਆ ਸੀ ਕਿ ਦਸ ਤਰੀਕ ਨੂੰ ਅਹ, bhaana sidhu ਦੀ ਜਿਹੜੀ ਕੀ ਹੈ ਰਿਹਾਈ ਕਰ ਦ- ਦਿੱਤੀ ਜਾਵੇਗੀ, ਪਰ ਇੱਕ ਦਿਨ ਪਹਿਲਾਂ ਹੀ ਉਸ ਦੇ ਉੱਤੇ ਅਹ, ਪਰਚੇ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ bhaana sidhu ਤੇ ਉਹਦੇ ਪਰਿਵਾਰ ਤੇ, ਖਾਸ ਕਰਕੇ ਅਹ, ਉਹਦੀ ਭੈਣ ਦੇ ਉੱਤੇ। ਉਹੀ ਸਰਕਾਰ ਹੈ ਜਿਹੜੀ bhaana sidhu ਅਹ, ਦੇ ਨਾਲ ਰਲ ਕੇ ਅਹ, ਕਹਿੰਦੀ ਸੀਗੀ ਕਿ ਵੀ ਅਸੀਂ ਸਰਕਾਰ ਬਣਾਉਣੀ ਹੈ ਤੇ ਉਹਨੂੰ ਖੜਾ ਹੋਣ ਤੱਕ ਕਹਿੰਦੇ ਸੀਗੇ ਕਿ ਸਾਡੇ ਲਈ ਖੜਾ ਹੋਵੇ, ਪਰ ਦੇਖਣ ਨੂੰ ਆਇਆ ਕਿ ਵੀ ਉਹਦੇ ਤੇ ਪਰਚੇ ਤੱਕ ਪਾਏ ਜਾ ਰਹੇ ਆ ਤੇ ਬਲਕਿ ਹੋਰ ਉਹਨਾਂ ਦੇ ਪਰਿਵਾਰ ਤੱਕ ਤੇ ਪਰਚੇ ਪਾਏ ਆ। ਅਹ ਸਾਡੇ ਨਾਲ ਅਹ ਕਈ ਵੀਰ ਇੱਥੇ ਮ- ਮੌਜੂਦ ਆ ਜਿਹੜੇ ਤੁਸੀਂ ਦੇਖ ਸਕਦੇ ਹੋ ਚਾ- ਚਾਰੇ ਪਾਸੇ।
ਹਾਂਜੀ,
ਆ ਵੀਰ ਆ ਸਾਡਾ। ਹਾਂਜੀ, ਕੀ ਨਾਮ ਆ ਜੀ ਆਪਣਾ?
ਜਸਵੀਰ ਇੰਜੀਨੀਅਰ ਜੀ।
ਅਹ ਜਸਵੀਰ ਜੀ, ਤੁਹਾਡੇ ਤੇ ਪਰਚਾ ਪਾਇਆ ਗਿਆ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਸਾਡਾ ਉੱਥੇ ਇੱਕ ਅਠਾਰ੍ਹਵੇਂ ਨੰਬਰ 'ਤੇ ਉਹਨਾਂ ਨੇ ਨਾਂ ਲਿਖਿਆ ਐਫ ਆਈ ਆਰ ਦੇ ਵਿੱਚ ਜਸਵੀਰ ਇੰਜੀਨੀਅਰ ਦੇ, ਠੀਕ ਹੈ, ਨਾਂ ਦਾ ਉਹਨਾਂ ਨੇ ਕਾਲਮ ਬਣਾਇਆ ਹੋਇਆ, ਉਹਦੇ ਹੇਠਾਂ ਇੱਕ ਅਨਨੋਨ ਪਾਇਆ ਹੋਇਆ। ਸਾਨੂੰ ਹੁਣ ਪ੍ਰੋਪਰ ਹਲੇ ਤੱਕ ਕੋਈ ਇਹ ਜਾਣਕਾਰੀ ਨਹੀਂ ਮਿਲੀ ਵੀ ਸਾਡੀ ਸਾਰੀ ਟੀਮ 'ਤੇ ਪਰਚੇ ਨੇ। ਉਹਨਾਂ ਨੇ ਪਾਇਆ ਜਸਵੀਰ ਇੰਜੀਨੀਅਰ, ਮੈਂ ਜਸਵੀਰ ਹਾਂ, ਬਾਈ ਇੰਜੀਨੀਅਰ ਹੈ। ਹੁਣ ਇਹ ਨਹੀਂ ਪਤਾ ਦੋਨਾਂ ਦੇ ਪਾਤੇ, ਪੂਰੀ ਟੀਮ 'ਤੇ ਪਾਤੇ ਜਾਂ ਹੋ ਸਕਦਾ ਮੇਰੇ ਇਕੱਲੇ 'ਤੇ ਪਾਇਆ, ਇਹ ਤਾਂ ਹਲੇ ਕਨਫਰਮੇਸ਼ਨ ਹੈ ਨਹੀਂ। ਪਰ ਅਸੀਂ ਤਾਂ ਕਾਨੂੰਨ ਤੋਂ ਸਿਰਫ ਇਹ ਗੱਲ ਦਾ ਜਵਾਬ ਲੈਣਾ ਚਾਹੁੰਦੇ ਹਾਂ ਵੀ ਘਰੇ ਪਏ ਬੰਦਿਆਂ ਦੀ ਪਰਚੇ ਪੈ ਜਾਂਦੇ ਨੇ ਜਾਂ ਜਿਹੜੇ ਜੇਲ੍ਹਾਂ ਦੇ ਵਿੱਚ ਜਾਂ ਥਾਣਿਆਂ 'ਚ ਬੈਠੇ ਨੇ ਕਿ ਉਹਨਾਂ 'ਤੇ ਵੀ ਪਰਚੇ ਦਰਜ ਹੋ ਜਾਂਦੇ ਨੇ। ਝੂਠੇ ਪਰਚਿਆਂ ਦਾ ਦੌਰ ਹੁਣੀ ਸ਼ੁਰੂ ਹੋਇਆ ਜਾਂ ਪਿੱਛੇ ਤੋਂ ਚੱਲਦਾ ਆ ਰਿਹਾ? ਘੱਟੋ ਘੱਟ ਇਹਨਾਂ ਨੂੰ ਜਿਹੜੇ ਰੀਜਨਲ ਸਬੂਤ ਨੇ, ਸਰਕਾਰੀ ਸਬੂਤ ਨੇ, ਉਹਨਾਂ ਨੂੰ ਤਾਂ ਇੱਕ ਵਾਰੀ ਦੇਖ ਲੈਣਾ ਚਾਹੀਦਾ ਸੀ ਵੀ ਸਾਡੀ ਭੈਣ ਹੈ ਜਿਹੜੀ, ਠੀਕ ਹੈ, ਟੀਚਰ ਹੈ, ਮੁੱਖ ਅਧਿਆਪਕ ਹੈ, ਉਹ ਤਾਂ ਆਪਦੀ ਡਿਊਟੀ 'ਤੇ ਬੈਠੀ ਹੈ, ਘੱਟੋ ਘੱਟ ਉਹਨੂੰ ਤਾਂ ਇੱਕ ਵਾਰੀ ਵੈਰੀਫਾਈ ਕਰਨਾ ਸੀ ਇਹਨਾਂ ਨੇ।
ਤੁਸੀਂ ਇੱਕ ਗੱਲ ਨੋਟ ਕਰੋ, ਇੱਕ ਗੱਲ ਦੇਖੋ ਤੁਸੀਂ, ਅਸੀਂ ਇੱਕ ਵੈਰੀਫਾਈਡ ਪਰਸਨ ਆ, ਸਾਨੂੰ ਫੇਸ ਵੈਲਿਊ ਆ, ਲੋਕ ਸਾਨੂੰ ਜਾਣਦੇ ਆ, ਠੀਕ ਹੈ, ਸਾਨੂੰ ਪਛਾਣਨਾ ਕਿਸੇ ਵਾਸਤੇ ਕੋਈ ਔਖੀ ਗੱਲ ਨਹੀਂ, ਠੀਕ ਹੈ, ਪ੍ਰਸ਼ਾਸਨ ਵਾਸਤੇ ਤਾਂ ਬਿਲਕੁਲ ਵੀ ਨਹੀਂ।
ਹਾਂ, ਵੀ ਹੈਗੀ ਸੀ ਜਾਂ ਨਹੀਂ ਹੈਗੀ ਸੀ। ਹੂੰ ਬਿਲਕੁਲ, ਵੀ ਇਹ ਹੈਗੇ ਸੀ ਜਾਂ ਨਹੀਂ ਹੈਗੇ।
ਤੇ ਤੁਸੀਂ ਇਹ ਦੇਖ ਲਓ, ਜਿਹੜਾ ਉਹਨਾਂ ਨੇ ਇੱਕ ਕਾਲਮ ਪਾਇਆ ਡੇਢ ਸੌ ਦੋ ਸੌ ਬੰਦਾ ਅਨਨੋਨ ਪਾਇਆ, ਉਹਨਾਂ 'ਚ ਕੀ ਕੁਛ ਕਰਨਗੇ ਜਦੋਂ ਇੱਕ ਵੈਰੀਫਾਈਡ ਪਰਸਨ ਨੂੰ ਪਛਾਣਨ ਵਾਸਤੇ ਇੰਨਾ ਕੁਛ ਹੋ ਰਿਹਾ। ਫਿਰ ਅਸੀਂ ਥਾਣੇ ਦੇ ਵਿੱਚ ਹਾਂ, ਠੀਕ ਹੈ, ਥਾਣੇ 'ਚ ਸਾਨੂੰ ਰੱਖਿਆ ਹੋਇਆ, ਉਹ ਸਾਰਾ ਕੁਛ ਡਿਟੇਲਾਂ ਪਈਆਂ ਨੇ, ਅਸੀਂ ਕਾਫੀ ਚੈਨਲਾਂ ਨੂੰ ਇੰਟਰਵਿਊ ਵੀ ਦੇ ਚੁੱਕੇ ਹਾਂ ਅਤੇ ਕਾਫੀ ਸੋਸ਼ਲ ਮੀਡੀਆ 'ਤੇ ਚੱਲ ਵੀ ਰਿਹਾ।
ਤੇ ਹੁਣ ਅਸੀਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦੇ ਹਾਂ ਵੀ ਹੁਣ ਇਹ ਹੋ ਸਕਦਾ ਵੀ ਜਿਹੜੇ ਹਿਸਾਬ ਨਾਲ ਝੂਠੇ ਪਰਚੇ ਕੀਤੇ ਨੇ, ਬਾਲੀਆਂ ਥਾਣੇ ਦੀ ਤਿੰਨ ਤਰੀਕ ਦੀ ਸੀਸੀਟੀਵੀ ਜਿਹੜੀ ਰਿਕਾਰਡਿੰਗ ਉਹ ਵੀ ਨਾ ਮਿਲੇ, ਪਰ ਪੁਲਿਸ ਵਾਲਿਆਂ ਦੇ ਬਿਆਨ ਨੇ ਵੀ ਜਿਹੜੀ ਸੀਸੀਟੀਵੀ ਦੀ ਰਿਕਾਰਡਿੰਗ ਹੈ ਉਹਦੇ ਵਿੱਚ ਅਸੀਂ ਕੋਈ ਛੇੜਛਾੜ ਨਹੀਂ ਕਰ ਸਕਦੇ, ਉਹ ਸਿੱਧੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਨਾਲ ਲਿੰਕ ਹੈ, ਉਹਦੇ ਵਿੱਚ ਛੇੜਛਾੜ ਜਾਂ ਕੁਝ ਦੇਖਣਾ ਤਾਂ ਉਹੀ ਕਰ ਸਕਦੇ ਨੇ। ਹੁਣ ਇਹ ਚੀਜ਼ ਦਾ ਤਾਂ ਜਦੋਂ ਸਬੂਤ ਇਕੱਠੇ ਕਰੂਗੀ ਅਦਾਲਤ ਜਾਂ ਉਹਨਾਂ ਤੋਂ ਮੰਗਵਾਊਗੀ ਉਦੋਂ ਪਤਾ ਲੱਗੂ। ਜੇ ਤਿੰਨ ਤਰੀਕ ਵਾਲੀ ਰਿਕਾਰਡਿੰਗ ਉੱਥੇ ਪਾਈ ਜਾਂਦੀ ਹੈ ਤਾਂ ਸਾਨੂੰ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ, ਫਿਰ ਤਾਂ ਪ੍ਰਸ਼ਾਸਨ ਸਿੱਧਾ ਹੀ ਝੂਠਾ ਪੈ ਜਾਊਗਾ। ਇੱਕ ਪਰਚੇ 'ਚ ਤਾਂ ਪੈ ਗਿਆ ਭੈਣ ਵਾਲੇ 'ਚ ਜਦੋਂ ਉਹ ਮੌਜੂਦ ਹੈ ਉੱਥੇ ਸਰਕਾਰੀ ਸਕੂਲ ਦੇ ਵਿੱਚ, ਦੂਜਾ ਸਾਡੇ ਵਾਲੇ 'ਚ ਵੀ ਜਿਵੇਂ ਸਰਬਾ ਸਰਪੰਚ ਹੋਇਆ, ਸਾਡੀ ਪੂਰੀ ਟੀਮ ਹੈ, ਮੁੰਡਾ ਬਾਠ ਹੈ ਇੱਕ, ਉਹ ਮੌਜੂਦ ਹੈ, ਸਾਰਾ ਸੀਸੀਟੀਵੀ ਜਦੋਂ ਚੈੱਕ ਕਰਨਗੇ ਸਵੇਰੇ ਸਾਢੇ ਨੌ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਅਸੀਂ ਮੌਜੂਦ ਹਾਂ, ਸਾਡੇ ਫੋਨ ਦੀਆਂ ਲੋਕੇਸ਼ਨਾਂ ਉੱਥੇ ਪਈਆਂ ਨੇ, ਸਾਡੇ ਸਾਈਨ ਹੋ ਕੇ ਸਾਡੇ ਫੋਨ ਮਿਲਦੇ ਨੇ, ਠੀਕ ਹੈ ਜੀ, ਅਤੇ ਸਾਡੇ ਬਕਾਇਦਾ ਨੰਬਰ ਸਾਰਾ ਕੁਝ ਸਾਨੂੰ ਪੂਰਾ ਪੁਲਿਸ ਪ੍ਰਸ਼ਾਸਨ ਉੱਥੇ ਜਾਣਦਾ ਵੀ ਮੁੰਡੇ ਸੋਸ਼ਲ ਮੀਡੀਆ ਵਾਲੇ ਨੇ। ਇਹ ਇਹ ਚੀਜ਼ਾਂ ਬਿਲਕੁਲ ਇੱਕ ਮੰਨ ਕੇ ਚਲੋ ਪੁਲਿਸ ਪ੍ਰਸ਼ਾਸਨ 'ਤੇ ਸਿੱਧਾ ਸਵਾਲ ਚੱਕਦੀਆਂ ਨੇ ਵੀ ਜਿਹੜੇ ਬੰਦਿਆਂ ਦੇ ਸਬੂਤ ਪਏ ਨੇ ਜਦੋਂ ਉਹਨਾਂ ਦੇ ਪਰਚੇ ਹੋ ਗਏ, ਦੂਜਿਆਂ ਦੇ ਪਤਾ ਨਹੀਂ ਕੀ ਕੁਛ ਕਰ ਰਿਹਾ ਹੋਊਗਾ ਪ੍ਰਸ਼ਾਸਨ। ਹਲੇ ਇਨਕੁਆਇਰੀ 'ਚ ਲੱਗੇ ਹੋਏ ਨੇ, ਹਲੇ ਇਹਨਾਂ ਦਾ ਇਹ ਬਿਆਨ ਹੈ ਵੀ ਅਸੀਂ ਇਨਕੁਆਇਰੀ ਕਰੀ ਜਾਂਦੇ ਹਾਂ, ਜਿਹੜੇ ਬੰਦੇ ਵਿੱਚ ਨਹੀਂ ਉਹਨਾਂ ਦੇ ਨਾਮ ਕੱਢਾਂਗੇ। ਪਰ ਇਹ ਗੱਲ ਬਹੁਤ ਵੱਡੀ ਹੈ, ਜੇ ਨਾਮ ਕੱਢਣ ਦੀ ਬਜਾਏ ਕਿਤੇ ਤਿੰਨ ਮਹੀਨੇ ਛੇ ਮਹੀਨੇ ਕਿਸੇ ਨੂੰ ਝੂਠੇ ਪਰਚੇ 'ਚ ਜੇਲ੍ਹ 'ਚ ਲਾਉਣਾ ਪੈ ਗਿਆ, ਉਹਦਾ ਤਾਂ ਘਰ ਹੀ ਖਤਮ ਹੋ ਜਾਊਗਾ। ਬਾਅਦ 'ਚੋਂ ਤਾਂ ਬੰਦਾ ਚਾਹੇ ਆਵੇ ਚਾਹੇ ਨਾ ਆਵੇ, ਉਹਦੇ ਨਾਲ ਕਿੰਨੀ ਖੱਜਲ ਖਵਾਰੀ ਹੋਊਗੀ, ਉਹ ਵੀ ਇੱਕ ਝੂਠ ਦੇ ਬਿਨਾਂ 'ਤੇ। ਇਹ ਚੀਜ਼ ਤੁਸੀਂ ਆਪ ਦੇਖ ਸਕਦੇ ਹੋ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਵੀ ਜਿਵੇਂ ਲੋਕ ਸਭਾ ਅ, ਦੀਆਂ ਵੋਟਾਂ ਆਉਣ ਵਾਲੀਆਂ ਨੇ ਕਿ ਵੀ ਇਹ ਕਹਿੰਦੇ ਅਸੀਂ ਤੇਰਾਂ ਜਾਂ ਤੇਰਾਂ ਸੀਟਾਂ ਹਾਸਲ ਕਰਾਂਗੇ ਤੇ ਉਸੇ ਦਾ ਕੋਈ ਪ੍ਰੈਸ਼ਰ ਪਾਉਣਾ ਚਾਹੁੰਦੇ ਆ ਕਿ ਵੀ ਅ, ਜੰਗ ਪੁਲਿਸ ਤੇ?
ਜਿਹੜੀਆਂ ਸਰਕਾਰਾਂ ਦਸ ਦਸ ਸਾਲ ਤੋਂ ਰਾਜ ਕਰ ਰਹੀਆਂ ਸੀ, ਜਦੋਂ ਲੋਕਾਂ ਨੇ ਉਹਨਾਂ ਨੂੰ ਪਲਟਤਾ, ਫਿਰ ਇਹ ਕਾਹਦੇ ਵਿਚਾਰੇ ਨੇ? ਲੋਕ ਤਾਂ ਮੌਜੂਦਾ ਹਾਲਾਤ ਦੇਖਦੇ ਨਾ ਵੀ ਕਿਹੜੀ ਸਰਕਾਰ ਕਰ ਕੀ ਰਹੀ ਹੈ। ਹੁਣ ਕਿਹੜਾ ਕੋਈ ਪੁਰਾਣਾ ਦੌਰ ਹੈ ਵੀ ਕਿਸੇ ਨੂੰ ਬੋਤਲ ਦਾਰੂ ਦੀ ਫੜਾਤੀ ਜਾਂ ਕਿਸੇ ਨੂੰ ਹਜ਼ਾਰ ਰੁਪਏ ਦੇਤਾ ਵੀ ਅਗਲਾ ਵੋਟ ਪਾ ਦੂਗਾ। ਅੱਜ ਕੱਲ੍ਹ ਤਾਂ ਟੈਕਨੀਕਲ ਟਾਈਮ ਹੈ, ਲੋਕ ਦੋ ਦੋ ਦਿਨਾਂ ਦੀ ਰਿਪੋਰਟ ਦੇਖਦੇ ਨੇ ਵੀ ਪਿੱਛੇ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਦੋ ਦਿਨ ਪਹਿਲਾਂ ਕੀ ਕਰਿਆ। ਲੋਕ ਤਾਂ ਇੱਕ ਮਿੰਟ 'ਚ ਪਲਟ ਦਿੰਦੇ ਨੇ ਤਖਤ, ਇਹ ਤਾਂ ਫਿਰ ਵੀ ਕਿੰਨਾ ਕੁਛ ਹੋਈ ਜਾਂਦਾ ਪੰਜਾਬ 'ਚ, ਠੀਕ ਹੈ। ਤੁਸੀਂ ਆਪ ਦੇਖ ਲਓ ਇਹ ਸੀਟਾਂ ਸੂਟਾਂ ਦਾ, ਜੇ ਆਹੀ ਹਾਲਾਤ ਚੱਲੀ ਗਏ, ਮੈਂ ਕਹਿੰਦਾ ਕਿਸੇ ਨੇ ਘਰੇ ਵੀ ਨਹੀਂ ਇਹਨਾਂ ਨੂੰ ਵੜਨ ਦੇਣਾ, ਪਿੰਡਾਂ 'ਚ ਨਹੀਂ ਵੜਨ ਦੇਣਾ, ਸੀਟਾਂ ਦਾ ਬਹੁਤ ਦੂਰ ਦੀ ਗੱਲ ਰਹੂਗੀ।
ਅ, ਸਾਡੇ ਨਾਲ ਹੋਰ ਵੀ ਅ, ਵੀਰ ਮੌਜੂਦ ਹੈ। ਹਾਂਜੀ ਬਾਈ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਵੰਤ ਸਿੰਘ ਬੀ ਕੇ ਯੂ ਡਕੌਂਦਾ ਜੀ, ਬੁਰਜ ਗਿੱਲਾ।
ਹਾਂਜੀ।
ਤੇ ਇਹ ਜੀ ਜਿਹੜਾ ਝੂਠਾ ਪਰਚਾ ਪਾਇਆ ਆਪਣੇ bhaana sidhu ਤੇ, ਇਹ ਬਹੁਤ ਭਿਆਨਕ ਚੀਜ਼ ਹੈ। ਅੱਜ ਜੇ ਕੋਈ ਸੱਚ ਦੀ ਆਵਾਜ਼ ਉਠਾ ਰਿਹਾ ਹੈ, ਹਰੇਕ ਲਈ ਸੱਚ ਦੀ ਆਵਾਜ਼ ਉਠਾਉਂਦਾ ਹੈ। ਜੇ ਸੱਚ ਦੀ ਆਵਾਜ਼ ਉਠਾਉਂਦਾ, ਇਹ ਪੁਲਿਸ ਦਬਾਅ ਪਾਉਂਦੀ ਪਾਉਂਦੀ ਹੈ ਪੁਲਿਸ ਪ੍ਰਸ਼ਾਸਨ। ਤੇ ਬਾਕੀ ਸਿਰੇ ਭਗਵੰਤ ਮਾਨ ਨੂੰ ਵੀ ਵੀ ਬੇਨਤੀ ਹੈ ਸਾਡੀ ਮੁੱਖ ਮੰਤਰੀ ਨੂੰ ਵੀ ਇਹੋ ਜਿਹੇ ਹਾਲਾਤ ਨਾ ਕਰਾ, ਦੰਗੇ ਫਸਾਦ ਨਾ ਕਰਾ, ਤੂੰ ਤਾਂ ਬੇਅੰਤ ਬੁੱਚੜਾਂ ਦੀਆਂ ਗੱਲਾਂ ਤੇ ਆ ਗਿਆ। ਅਸੀਂ ਇਹ ਸਮਝ ਸੋਚ ਕੇ ਕਹਿੰਦੇ ਆ ਜਥੇਬੰਦੀਆਂ ਵੱਲੋਂ ਵੀ ਜਿਹੜਾ ਇਹ ਤੇ ਝੂਠਾ ਪਰਚਾ ਪਾਇਆ, ਇਹ ਤੇ ਝੂਠਾ ਪਰਚਾ ਪਾਉਣ ਦੇ ਬਜਾਏ ਵੀ ਕਿਸੇ ਨੂੰ, ਜਿਵੇਂ ਆਪਣੇ ਉਹ ਕੁੜੀ ਨੇ ਇਹਦੇ ਤੇ ਝੂਠਾ ਪਰਚਾ ਪਵਾਇਆ ਸੀਗਾ, ਉਹ ਤੇ ਵੀ ਏਜੰਟਾਂ ਤੇ ਵੀ ਜਿਹਦੇ ਕੋਲ ਲਾਇਸੈਂਸ ਨਹੀਂ ਹੈਗੇ ਉਹਨਾਂ ਤੇ ਵੀ ਪਰਚੇ ਪਾਉਣੇ ਚਾਹੀਦੇ ਨੇ ਬਰੋਬਰ ਦੇ। ਜਿਹਦੇ ਜਿਹਦੇ ਕੋਲ ਲਾਇਸੈਂਸ ਨਹੀਂ ਹੈਗੇ ਉਹ ਤੇ ਪਰਚੇ ਪਾਉਣੇ ਚਾਹੀਦੇ ਨੇ, ਜਿਹੜੇ ਸਹੀ ਨੇ ਉਹਨਾਂ ਤੇ ਵੀ ਕੋਈ ਇਲਜ਼ਾਮ ਨਾ ਲਾਇਆ ਜਾਵੇ। ਤੇ ਜਿਹੜੀ ਗੱਲ ਹੈਗੀ ਬਾਕੀ ਸਿਰੇ ਜਥੇਬੰਦੀਆਂ ਵੱਲੋਂ, ਜੇ ਅੱਜ ਨਹੀਂ bhaana sidhu ਨੂੰ ਛੱਡਦੇ ਤੇ ਜਿਹੜੇ ਝੂਠੇ ਪਰਚੇ ਦੀਆਂ ਭੈਣਾਂ ਤੇ ਪਾਏ ਨੇ, ਇੱਕ ਤਾਂ ਭੈਣ ਇਹਦੀ ਮਾਸਟਰ ਨਹੀਂ ਲੱਗੀ ਹੋਈ ਮੇਰਾ ਨੌਕਰੀ ਤੇ, ਤੇ ਵੀ ਉਹਨਾਂ ਤੇ ਵੀ ਝੂਠੇ ਪਰਚੇ ਕਾਹਦੇ ਖਾਤਰ ਪਾਏ ਨੇ? ਨਾਲੇ ਇਹਦੇ ਚਾਚੇ ਤੇ ਪਤਾ, ਨਾਲੇ ਇਹਦੇ ਪਿਓ ਤੇ। ਇਹਦਾ ਪਿਓ ਤਾਂ ਕਿਤੇ ਆ ਮੈਨੂੰ ਲੱਗਦਾ ਅੱਡਾ ਵੀ ਨਹੀਂ ਟੱਪਿਆ ਹੋਣਾ, ਸ਼ਹਿਰ ਵੀ ਨਹੀਂ ਦੇਖਿਆ ਉਹਨਾਂ ਨੇ, ਬਰਨਾਲਾ ਜਾਂ ਧਨੌਲਾ, ਇੰਨੀ ਦਾਬ ਥੱਲੇ ਆਏ ਹੋਏ ਨੇ, ਗਰੀਬੀ ਘਰੋਂ ਉੱਠੇ ਹੋਏ ਨੇ, ਸੱਚ ਦੀ ਆਵਾਜ਼ ਉਠਾਉਣ ਲਈ ਉੱਠਿਆ ਜੀ, ਆਪਦੇ ਦਾਦੇ ਦੇ ਨਾਂ ਤੇ ਨਾਂ ਰੋਸ਼ਨ ਕਰਨ ਲੱਗਿਆ ਸੀਗਾ। ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਜਿਹੜਾ ਭਗਵੰਤ ਮਾਨ ਹੈ, ਇਹ ਬੇਅੰਤ ਬੁੱਚੜਾਂ ਵਾਲੀਆਂ ਗੱਲਾਂ ਤੇ ਆ ਚੁੱਕਿਆ ਹੈ। ਅਸੀਂ ਜੇ ਨਹੀਂ ਅੱਜ ਦਸ ਤਰੀਕ ਨੂੰ ਛੱਡਦੇ bhaana sidhu ਨੂੰ, ਅਸੀਂ ਵੱਡਾ ਸੰਘਰਸ਼ ਵਿੱਢਾਂਗੇ। ਅਸੀਂ ਟੂਲ ਪਲਾਜ਼ੇ ਤੇ ਬਿਲਕੁਲ ਤਿੰਨ ਵਜੇ ਜਾਂ ਸਾਢੇ ਤਿੰਨ ਵਜੇ ਉੱਥੇ ਪਹੁੰਚਾਂਗੇ ਜੇ ਨਾ ਛੱਡਿਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਅ, ਸਾਡੇ ਨਾਲ ਹੋਰ ਵੀ ਅ, ਵੀਰ ਮੌਜੂਦ ਹੈ। ਹਾਂਜੀ ਅ, ਵੀਰ ਜੀ, ਤੁਹਾਡਾ ਕਲਾਸ ਫੈਲੋ ਸੀਗੇ?
ਸ਼ਿਵਾ ਵੀਰੇ। ਹਾਂ ਜੀ, ਮੇਰਾ ਕਲਾਸ ਫੈਲੋ ਸੀ ਬਾਈ।
ਤੇ ਕਿਹੋ ਜਿਹਾ ਬੰਦਾ ਸੀ, ਜਿਵੇਂ ਉਹਨਾਂ ਨੂੰ ਕਿਹਾ ਗਿਆ ਕਿ ਵੀ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਾ ਫੜਿਆ ਗਿਆ ਜਾਂ ਹਾਂ ਹਾਂ।
ਬਾਈ ਅਸੀਂ ਛੋਟੇ ਹੁੰਦੇ ਇਕੱਠੇ ਪੜ੍ਹੇ ਆ, ਅਸੀਂ ਮੱਝਾਂ ਵੀ ਦੋਨੇ ਚਾਰਦੇ ਆ, ਇੱਕ ਬਾਈ ਸਾਡੇ ਨਾਲ ਹੋਰ ਹੁੰਦਾ ਸੀ। ਉਹ ਯਾਰ ਦਸ ਹਜ਼ਾਰ ਦੇ ਬਾਹਲੀ ਗੱਲ ਕੀ ਆ, ਮੇਰੇ ਨਾਲ ਬੱਚਾ ਰਹਿੰਦਾ ਇੱਕ। ਸਾਡੇ ਜਵਾਕਾਂ ਦੇ ਮੰਮੀ ਡੈਡੀ ਮਰ ਗਏ ਸੀਗੇ ਛੋਟੇ ਹੁੰਦਿਆਂ ਦੇ, ਉਹਨਾਂ ਦੀ ਬਾਰ੍ਹਵੀਂ ਕਲਾਸ ਦੀ ਫੀਸ ਸੀਗੀ ਬਾਈ। ਇਹਦੇ ਬੱਚੇ ਦੇ ਕਹਿਣ ਤੇ ਬਾਈ ਨੇ ਸਾਲ ਭਰ ਦੀ ਦੋਨੇ ਬੱਚਿਆਂ ਦੀ ਫੀਸ ਭਰੀ ਆ। ਉਹ ਦਸ ਹਜ਼ਾਰ ਦੀ ਚਾਹੇ ਮੰਨ ਕੇ ਚੱਲ ਵੀ ਚੋਰੀ ਜਾਰੀ ਕਿੱਥੇ ਕਰਨ ਵਾਲਾ ਬੰਦਾ। ਮੰਨ ਕੇ ਚਲੋ ਵੀ ਪਿੰਡ ਦੇ ਵਿੱਚ ਘਰ ਪਾਉਣਾ ਸੀ, ਗਰੀਬਾਂ ਦਾ ਘਰ ਪਵਾ ਕੇ ਦਿੱਤੇ ਨੇ। ਸਾਡੇ ਮੀਂਹ ਆਉਂਦਾ, ਮੰਨ ਕੇ ਛੱਪੜ ਸਾਡੇ ਕੋਲੇ ਆ, ਜਿਨ੍ਹਾਂ ਦੀ ਪਾਣੀ ਆਉਂਦਾ, ਉਹਨਾਂ ਨੂੰ ਘਰ ਪਾ ਕੇ ਦਿੱਤੇ ਆਪਦੇ ਕੋਲੋਂ, ਕੋਈ ਸਰਕਾਰ ਤੋਂ ਪਹਿਲਾਂ ਪੈਸੇ ਲੈਤਾ। ਸਾਡੇ ਕਹਿਣ ਤੇ ਗਰੀਬਾਂ ਦੀਆਂ ਫੀਸਾਂ ਬੱਚਿਆਂ ਦੀਆਂ ਭਰਦਾ, ਜਿਨ੍ਹਾਂ ਦੇ ਮੰਨ ਕੇ ਮਾਂ ਬਾਪ ਨਹੀਂ ਹੈਗੇ। ਇਲਾਜ ਕਰਾਉਣ ਪੈਨੂੰ ਸਾਡੇ ਹੁਣ ਕਵਾਈ ਆ ਇੱਥੇ ਬੂਟਾ ਸਿੰਘ ਆ, ਉਹਦੀ ਐਕਸੀਡੈਂਟ ਹੋ ਗਿਆ ਸੀਗਾ, ਜਿੱਦੇ ਦਾ ਬਾਈ ਅੰਦਰ ਗਿਆ ਉਹਦੀ ਇਲਾਜ ਮੰਨ ਕੇ ਪੱਟੀ ਵੀ ਨਹੀਂ ਹੋ ਰਹੀ। ਪੱਟੀ ਬਾਈ ਕਰਾਉਂਦਾ ਰਿਹਾ, ਉਹਦਾ ਇਲਾਜ ਕਰਾਇਆ ਜਿੰਨਾ ਵੀ ਬਾਈ ਨੇ ਕਰਾਇਆ। ਜਿੰਨੇ ਵੀ ਹੋਰ ਸਾਡੇ ਇੱਥੇ ਮਾਈ ਕੰਮ ਕਰਦੀ ਇੱਕ ਖਾਨ ਦੇ ਘਰੋਂ ਆ, ਉਹਦਾ ਘਰ ਪਾ ਕੇ ਦਿੱਤਾ ਬਾਈ। ਬਾਈ ਤੇ ਜਿੰਨੇ ਵੀ ਇਲਜ਼ਾਮ ਲੱਗੇ ਨੇ ਝੂਠੇ ਲੱਗੇ ਨੇ ਬਾਈ ਯਾਰ। ਉਹ ਤਾਂ ਇਹੋ ਜਿਹਾ ਬੰਦਾ ਇੱਕ, ਹੁਣ ਆਪਾਂ ਨੂੰ ਪਤਾ ਹੀ ਬੁੱਧਵਾਰ ਨੂੰ ਇੱਥੇ ਬਾਈ ਦੇ ਘਰੇ ਇਕੱਠ ਹੁੰਦਾ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀ ਚਾਹ ਲੱਗਦੀ ਹੈ ਰੋਜ਼ ਡੇਲੀ ਜਦੋਂ ਵੀ ਆਉਂਦਾ ਬਾਈ। ਜਿੰਨੇ ਵੀ ਹੁਣ ਜਿੰਨੇ ਬੰਦੇ ਹੁਣ ਨੇ, ਇੰਨੇ ਬਾਈ ਦੇ ਜਮਾਂ ਡੇਲੀ ਘਰੇ ਰਹਿੰਦੇ ਨੇ, ਠੀਕ ਹੈ ਨਾ। ਬਹੁਤ ਲੋਕ ਆਉਂਦੇ ਨੇ ਬਾਈ ਕੋਲ, ਜਿੰਨੇ ਵੀ ਘਰੇ ਉਨੇ ਲੋਕ ਆਉਂਦੇ ਨੇ।
ਇੱਕ ਰਾਜ ਹੀ ਹੈ ਜੀ ਆਪਣੇ।
ਹਾਂ, ਇੱਕ ਆ ਬਾਈ ਰਾਜ ਜੀ ਤੋਂ ਆਏ ਨੇ, ਇਹਨਾਂ ਨਾਲ ਇਹਨਾਂ ਨਾਲ ਵੀ ਬਹੁਤ ਉਹਨਾਂ ਦਾ ਪਿਆਰ, ਇਹਨਾਂ ਦੇ ਬਹੁਤ ਕੰਮ ਕੀਤੇ ਨੇ ਰਾਜ ਦੇ ਬੰਦੇ ਨੇ, ਪੈਸੇ ਮੁੜਵਾਏ ਨੇ। ਸਾਡੀ ਇੱਕ ਡਿਗਰੀ ਸੀ ਬਾਈ, ਗਲਤ ਡਿਗਰੀ, ਦੋ ਲੱਖ ਰੁਪਏ ਗਲਤ ਡਿਗਰੀ ਲੈ ਕੇ ਦਿੱਤੀ ਬਾ ਕਿਸੇ ਨੇ। ਅਸੀਂ ਬਾਈ ਕੋਲੇ ਗੱਲ ਕੀਤੀ, ਬਾਈ ਵੀ ਐਂ ਗੱਲ ਹੈ, ਬਾਈ ਨੇ ਬੰਦਾ ਵੀ ਨਹੀਂ ਸੱਦਿਆ ਉੱਥੋਂ, ਪਰ ਮੰਨ ਕੇ ਚੱਲੋ ਫੋਨ ਕਰਕੇ ਬਾਈ ਨੇ ਦੋ ਲੱਖ ਰੁਪਏ ਵਾਪਸ ਕਰਾ ਕੇ ਦਿੱਤਾ ਉਹਦੀ।
ਇੰਨੇ ਕੰਮ ਕੀਤੇ ਨੇ ਬਾਈ ਸਾਡੇ ਤਾਂ, ਸਾਡਾ ਤਾਂ ਯਾਰ ਮਨ ਨਹੀਂ ਲੱਗਦਾ ਜਿੱਦਾਂ ਦਾ ਗਿਆ ਅੰਦਰ ਉਹ।
ਜਿਵੇਂ ਤੁਹਾਨੂੰ ਲੱਗ ਰਿਹਾ ਕਿ ਅੱਜ ਜਿਵੇਂ ਰਿਹਾਈ ਹੋ ਜੂਗੀ ਅ, ਭਾਨਾ ਸਿੰਘ?
ਹਾਂ ਬਾਈ, ਅੱਜ ਸਾਨੂੰ ਪੂਰਾ ਫੁੱਲ ਆ ਉਮੀਦ ਹੈ ਸਰਕਾਰ ਤੇ, ਜੋ ਉਹਨਾਂ ਨੇ ਲਿਖਤੀ ਰੂਪ ਦਿੱਤਾ ਹੈ ਵੀ ਅੱਜ ਰਿਹਾਈ ਕਰਾਂਗੇ ਦਸ ਤਰੀਕ ਨੂੰ। ਅੱਜ ਸਾਡਾ ਮੰਨ ਕੇ ਚਲੋ ਪਿੰਡ ਦਾ ਸਹਿਯੋਗ ਵੀ ਬਹੁਤਾ, ਜਾਵਾਂਗੇ ਟੋਲ ਪਲਾਜ਼ੇ ਤੇ ਜਾਣਾ ਤਿੰਨ ਸਾਢੇ ਤਿੰਨ ਵਜੇ ਅਸੀਂ ਬਾਈ। ਸਾਨੂੰ ਅੱਜ ਮਤਲਬ ਕਿ ਦਿਲੋਂ ਖੁਸ਼ੀ ਹੈ ਵੀ ਅੱਜ ਜੇ ਰਿਹਾਈ ਕਰਨ ਤਾਂ ਅਸੀਂ ਲੈ ਕੇ ਆਵਾਂਗੇ ਜ਼ਰੂਰ ਬਾਈ ਨੂੰ, ਜੇ ਨਹੀਂ ਆਦੇ ਬਾਅਦ ਤਾਂ ਮੁੱਕਰਦੀ ਸਰਕਾਰ। ਜਿਹੜੇ ਹਿਸਾਬ ਨਾਲ ਉਹਨਾਂ ਨੇ ਲਿਖਤੀ ਰੂਪ ਦਿੱਤਾ ਵੀ ਦਸ ਤਰੀਕ ਨੂੰ ਛੱਡਾਂਗੇ, ਤਾਂ ਅਸੀਂ ਅੱਜ ਜਾਵਾਂਗੇ ਵੀਰੇ ਜ਼ਰੂਰ ਲੈਣ।
ਅੱਛਾ, ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬੰਟੀ ਹੈ।
ਮੇਰੇ ਕਨੀ
ਹਾਂਜੀ।
ਮੇਰਾ ਨਾਮ ਬੰਟੀ ਹੈ ਜੀ।
ਹਾਂਜੀ।
ਮੈਂ ਬਾਈ ਨੇ ਮੇਰੀ ਮਾਤਾ ਦਾ ਇਲਾਜ ਕਰਵਾਇਆ ਹੈ।
ਜੀ।
ਤਿੰਨ ਆਪਰੇਸ਼ਨ ਹੋਏ ਨੇ, ਘੱਟੋ ਘੱਟ ਢਾਈ ਤਿੰਨ ਲੱਖ ਰੁਪਈਆ ਲੱਗਿਆ ਜੀ।
ਜੀ।
ਸਾਡੇ 'ਚ ਇੰਨੀ ਪਹੁੰਚ ਹੈ ਨਹੀਂ ਸੀ। ਅਸੀਂ ਬਾਈ ਨਾਲ ਗ- ਗੱਲਬਾਤ ਕੀਤੀ ਅਤੇ ਪੀ ਜੀ ਆਈ ਦੇ ਵਿੱਚੋਂ ਸਾਨੂੰ ਜਵਾਬ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਬਾਈ ਸਾਡੇ ਕੋਲ ਪਹੁੰਚ ਕੇ ਪਟਿਆਲੇ ਦੇ ਵਿੱਚ ਅਮਰ ਹਸਪਤਾਲ ਦੇ ਵਿੱਚ ਖੁਦ ਕੋਲ ਖੜ੍ਹ ਕੇ ਮੇਰੀ ਮਾਤਾ ਦਾ ਇਲਾਜ ਕਰਵਾ ਕੇ ਆਇਆ ਜੀ। ਮੈਂ ਬਾਈ ਦਾ ਕਦੇ ਦੇਣ ਦੇ ਨਹੀਂ ਸਕਦਾ ਸਾਰੀ ਜ਼ਿੰਦਗੀ 'ਚ।
ਇਹਦਾ ਮਤਲਬ ਜਿਹੜੀ ਸਰਕਾਰ ਕਹਿੰਦੀ ਹੈ ਦਸ ਦਸ ਹਜ਼ਾਰ ਰੁਪਏ ਦੇ ਝੂਠੇ ਇਲਜ਼ਾਮਾਂ ਦੇ ਵਿੱਚ ਅਹ, ਕੇਸਾਂ ਦੇ ਵਿੱਚ ਅੰਦਰ ਕਰ ਰਹੀ ਹੈ, ਤਾਂ ਇਹਦਾ ਮਤਲਬ ਸਰਕਾਰ ਕਿਤੇ ਪਾਸੇ ਲੱਗਦੀ ਹੈ ਬਖਲਾਈ ਹੋਈ?
ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਇੱਥੇ ਬੰਦੇ ਫਿਰਦੇ ਨੇ। ਦਸ ਹਜ਼ਾਰ ਦੀ ਤਾਂ ਘੱਟੋ ਘੱਟ ਚਾਈ ਲੱਗ ਜਾਂਦੀ ਹੈ ਜੀ ਉਹਦੇ ਘਰੇ। ਜਿਹੜੇ ਲ- ਲੋਕ ਆਪਦੀਆਂ ਬੇਨਤੀਆਂ ਲੈ ਕੇ ਆਉਂਦੇ ਨੇ, ਜਿਹੜੇ ਪ੍ਰਸ਼ਾਸਨ ਤੋਂ ਦੁਖੀ ਹੋ ਕੇ ਇੱਥੇ ਆਉਂਦੇ ਨੇ ਬਾਈ ਕੋਲ ਇਨਸਾਫ ਵਾਸਤੇ, ਉਹਨਾਂ ਨੂੰ ਚਾਹ ਪਿਆਉਣ ਵਾਸਤੇ ਦਸ ਹਜ਼ਾਰ ਦੀ ਰੁਪਈਏ ਦੀ ਚਾਹ ਲੱਗ ਜਾਂਦੀ ਹੈ।
ਹੁਣ ਜਿਵੇਂ ਲਗਾਤਾਰ ਮਤਲਬ ਕਿ ਜਿਹੜੇ ਕਿ ਅਹ, ਪਿੰਡ ਦੇ ਵਿੱਚ ਖਾਸ ਕਰਕੇ ਘਰ ਦੇ ਵਿੱਚ ਆ ਰਹੇ ਆ ਲੋਕ ਕਿ ਵੀ ਅੱਜ ਰਿਹਾਈ ਹੋਊਗੀ ਅਹ, ਵੀਰ ਦੀ ਸਾਡੇ ਦੀ, ਜੇ ਰਿਹਾਈ ਨਹੀਂ ਕੀਤੀ ਜਾਂਦੀ ਤਾਂ ਆਪਣੇ ਵੱਲੋਂ ਇਹ ਤੋਂ ਬਾਅਦ ਕੀ ਕੀਤਾ ਜਾ ਸਕਦਾ?
ਹਾਂਜੀ, ਜਿਵੇਂ ਜਥੇਬੰਦੀਆਂ ਕਹਿਣਗੀਆਂ ਜੀ, ਜਿਵੇਂ ਜਥੇਬੰਦੀਆਂ ਕਹਿਣਗੀਆਂ ਉਹਨਾਂ ਦੇ ਮੰਗ ਰਹੇ ਹਾਂ।
ਸੰਘਰਸ਼ ਪੂਰਾ ਕਰਾਂਗੇ।
ਅੱਛਾ, ਜਿਵੇਂ ਕਿ ਜਿਹੜਾ ਸਤਾਰਾਂ ਬੰਦਿਆਂ ਤੇ ਖਾਸ ਕਰਕੇ ਭੈਣ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਜਿਹੜੀ ਕਿ ਸਰਕਾਰੀ ਮੁਲਾਜ਼ਮ ਸੀ, ਉੱਥੇ ਡਿਊਟੀ ਤੇ ਮੌਜੂਦ ਸੀਗੀ, ਫਿਰ ਵੀ ਸਰਕਾਰ ਨੇ ਇਹ ਚੀਜ਼ ਨਹੀਂ ਦੇਖੀ ਗਈ।
ਉਹ ਤਾਂ ਜੀ ਸਭ ਨੂੰ ਪਤਾ ਹੈ, ਗਲਤ ਕੀਤੀ ਹੈ ਨਾ ਸਰਕਾਰ ਨੇ। ਭੈਣ ਡਿਊਟੀ 'ਤੇ ਸ਼ਾਮਲ ਸੀ, ਅੱਜ ਇਹ ਭੈਣ 'ਤੇ ਮਤਲਬ ਪਰਚਾ ਪਾਇਆ, ਕੱਲ੍ਹ ਨੂੰ ਹੋਰਾਂ ਭੈਣਾਂ 'ਤੇ ਵੀ ਪਾਉਣਗੇ।
ਸਾਡੇ ਨਾਲ ਹੋਰ ਵੀ ਅਹ, ਭਰਾ ਮੌਜੂਦ ਹੈ। ਅਹ, ਹਾਂ ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਿਮਰਜੀਤ ਸਿੰਘ ਹੈ ਜੀ। ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਜਦੋਂ ਆਪਾਂ ਦਸ ਹਜ਼ਾਰ ਰੁਪਈਆ ਲੈਣ ਵਾਲੇ ਬੰਦੇ ਤੇ ਇੰਨਾ ਕੁ ਤੁਹਾਡੀਆਂ ਧਾਰਾਂ ਲੱਗ ਸਕਦੀਆਂ ਨੇ, ਇੰਨਾ ਸਖਤ ਸਟੈਂਡ ਲੈ ਸਕਦੇ ਹੋ, ਆਹ ਮੇਰੇ ਕੋਲੇ ਪ੍ਰੂਫ ਨੇ। ਇਹ ਬੰਦੇ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ, ਪਰਚਾ ਹੋਇਆ ਹੋਇਆ ਅਟਲੀ ਦਾ, ਇਹਨੇ ਸਾਰੀ ਆਹ ਠੱਗੀ ਮਾਰੀ ਹੋਈ ਹੈ, ਖੁਦ ਮੇਰੇ ਨਾਲ ਅਠਾਰਾਂ ਲੱਖ ਦੀ ਮਾਰੀ ਹੋਈ ਹੈ। ਤੇ ਮੈਨੂੰ ਕੋਈ ਉਮੀਦ ਨਹੀਂ ਸਰਕਾਰ ਤੋਂ। ਅਸੀਂ ਇਹਦੇ ਭਾਨੇ ਕੋਲੇ ਕਿਉਂ ਆਉਂਦੇ ਹਾਂ? ਸਾਨੂੰ ਉਮੀਦ ਹੈ, ਕਿਉਂ ਇਹਦੇ ਵਿੱਚ ਮੇਰੇ ਕੋਰਟ 'ਚ ਕੇਸ ਚੱਲਦਾ, ਦੋ ਸਾਲ ਹੋ ਗਏ, ਅੱਜ ਤੱਕ ਇਹ ਨਾਭੇ ਦੇ ਰਹਿਣ ਵਾਲਾ ਬੰਦਾ ਹੈ ਤੇ ਐਸ ਕਰਦਾ, ਕਿਤੇ ਚੰਡੀਗੜ੍ਹ ਘੁੰਮਦਾ, ਕਿਤੇ ਕਿਤੇ ਘੁੰਮਦਾ। ਆ ਮੇਰੇ ਕੋਲ ਸਾਰੀਆਂ ਫੋਟੋਆਂ ਨੇ, ਸਾਰਾ ਡਾਟਾ ਹੈ, ਤੇ ਇਹਨੂੰ ਇਹਦੇ ਕੋਈ ਕਾਰਵਾਈ ਨਹੀਂ, ਅੱਜ ਤੱਕ ਕੋਰਟ ਦੇ ਵਿੱਚ ਪੇਸ਼ ਨਹੀਂ ਹੋਇਆ।
ਕਿੱਥੋਂ ਦਾ ਇਹ ਬਾਈ?
ਨਾਭੇ ਦਾ ਜੀ, ਨਾਭੇ ਦਾ।
ਇਹ ਨਾਭੇ ਦਾ ਵੀਰੇ, ਭਾਦਸੋਂ ਦੇ ਰਹਿਣ ਵਾਲਾ, ਕਾਰਬਰੋ ਕੰਪਨੀ ਦੇ ਨਾਂ ਤੇ, ਮਸ਼ੀਨ ਦੇ ਨਾਂ ਤੇ ਠੱਗੀ ਮਾਰੀ ਹੋਈ ਹੈ ਬਹੁਤ ਜ਼ਿਆਦਾ।
ਬਾਹਲਾ ਨਾ ਮਾਰ ਗਿਆ ਜੀ ਤਾਂ।
ਸਾਰਾ ਪੇਜ ਤੁਸੀਂ ਪੜ੍ਹ ਸਕਦੇ ਹੋ। ਮੈਂ ਡਿਪਟੀ ਸਾਹਿਬ ਰਜੇਸ਼ ਸਿੱਬਰ ਦੀ, ਉੱਥੇ ਵੀ ਕੀਤੀਆਂ ਸਾਰੀਆਂ। ਮੇਰੇ ਕੋਲੇ ਲਿਖਤਾਂ ਪੜ੍ਹਤਾਂ ਸਾਰਾ ਟੋਟਲ ਇਹਦਾ ਹੈਗਾ ਪ੍ਰੂਫ ਨੇ, ਮੇਰਾ ਸਾਰਾ ਪਿੰਡ ਗਵਾਹ ਹੈ।
ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਕਿ ਪ੍ਰੂਫ ਹੈ, ਇਹ ਵੀਰ ਦਿਖਾ ਰਿਹਾ ਕਿ ਵੀ ਜਿਹਦੇ ਨਾਲ ਕਹੇ ਕਿ ਵੀ ਕਿ ਵੀ ਮੇਰੇ ਨਾਲ ਠੱਗੀ ਮਾਰੀ ਗਈ ਹੈ।
ਇੱਕ ਆਹ ਤੇ ਆਹ ਸਾਰੇ ਲਿਖਤੀ ਰੂਪ ਨੇ,
ਤੇ bhaana sidhu ਦੇ ਪਿੰਡ ਖਾਸ ਕਰਕੇ ਉਹ bhaana sidhu ਕੋਲ ਆਏ ਆ ਕਿ ਅੱਜ ਉਹਦੀ ਰਿਹਾਈ ਹੋਣੀ ਹੈ ਤੇ ਅੱਜ ਇਹ ਸਾਨੂੰ bhaana sidhu ਸਾਡਾ ਵੀਰ ਜਿਹੜਾ ਕਿ ਸਾਨੂੰ ਕੀ ਕੋਈ ਇਨਸਾਫ ਦਵਾ ਸਕੇ।
ਆਹ ਸਾਰੇ ਮੇਰੇ ਕੰਬਾਈਨ ਦੇ ਬਿੱਲ ਨੇ। ਆਹ ਦੇਖੋ, ਆਹ ਸਾਰਾ ਬਿੱਲ,
ਇਸ ਕਰਕੇ ਉਹਨਾਂ ਨੂੰ ਪਤਾ ਕਿ ਅੱਜ ਖਾਸ ਕਰਕੇ ਕਿ ਅੱਜ ਦੇ ਦਿਨ bhaana sidhu ਦੀ ਰਿਹਾਈ ਹੋਣੀ, ਇਸ ਕਰਕੇ ਅਸੀਂ ਇੱਥੇ ਮਤਲਬ ਕਿ ਆਏ ਹਾਂ।
ਆਹ ਸਾਰੇ ਫਾਰਮ ਭਰੇ ਹੋਏ ਨੇ ਮੇਰੇ ਕੋਲ।
ਤੁਸੀਂ ਦੇਖ ਸਕਦੇ ਹੋ ਇੰਨੇ ਜਿਹੜਾ ਕਿ ਵਿਆਹ ਵਾਂਗੂ ਆ ਜਿਹੜਾ ਇਕੱਠ ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਨਜ਼ਰ ਆ ਰਿਹਾ ਹੈ। ਤੇ ਸਾਡੇ ਨਾਲ ਹੋਰ ਹੋਰ ਵੀ ਇੱਕ ਕਿਸਾਨ ਆਗੂ ਆ ਜਿਹੜੇ ਖੜੇ।
ਹਾਂ, ਮੇਰੀ ਬੇਨਤੀ ਜੀ, ਮੇਰੇ ਪਿੰਡ ਮੈਂ ਰਾਜੀਆ ਪਹਿਲੇ ਬੋਲ ਖੜਿਆ, ਸਾਡੇ ਇੱਕ ਹਰਦੀਪ ਸਿੰਘ ਪੁੱਤਰ ਹਰੀ ਸਿੰਘ, ਜਿਹਦਾ ਕਿ ਪੂਰਾ ਪੌਣੇ ਤਿੰਨ ਲੱਖ ਰੁਪਇਆ ਲੱਗਿਆ,
ਹਾਂਜੀ,
ਮਜਬੀ ਸਿੱਖ,
ਚੂਲਾ ਪਵਾਇਆ। ਇਹ ਸਰਦਾਰ ਭਗਵਾਨ ਸਿੰਘ ਭਾਨਾ ਜੀ ਦੀ, ਸਿੱਧੂ ਜੀ ਦੀ ਮਿਹਰਬਾਨੀ ਨਾਲ ਉਹਦਾ ਇਲਾਜ ਹੋਇਆ।
ਮਜਬੀ ਸਿੱਖਾਂ,
ਨਹੀਂ ਕੋਈ ਸਰਕਾਰ ਨੇ ਕੋਈ ਉਹਦਾ ਨਹੀਂ ਬਣਾਇਆ, ਬਿਲਕੁਲ ਸੱਚ ਹੈ।
ਮੈਂ ਵੀ ਸਿੱਖਾਂ ਦਾ ਮੁੰਡਾ ਜੀ।
ਰੇਡੀਓ ਪਾ ਕੇ ਉਰੇ ਲੈ ਕੇ
ਜੇ ਕਹੋ ਤਾਂ ਇੱਥੇ ਆ ਕੇ ਤੁਹਾਨੂੰ ਦਿਖਾ ਸਕਦਾ ਬੱਚਾ ਹੁਣ
ਦਾ ਤਾਂ ਮਤਲਬ ਹੀ ਨਹੀਂ।
ਉਹ ਦਵਾਈ ਲੈਣ ਗਿਆ ਹੋਇਆ ਜੀ, ਆਉਣ ਵਾਲਾ, ਮੇਰੇ ਕੋਲ ਵੀਡੀਓ ਬਣੀ ਹੋਈ ਹੈਗੀ ਆ।
ਆਪ ਆਪ ਪੌਣੇ ਤਿੰਨ ਲੱਖ ਰੁਪਇਆ ਤੇ bhaana sidhu ਜੀ ਦੇ ਉਸ ਨਾਲ ਮੈਂ ਆਇਆ ਆਉਂਦਾ ਰਿਹਾ ਉਹਦੇ ਖਾਤੇ ਦੇ ਵਿੱਚ। ਜਿਸ ਤਰ੍ਹਾਂ ਇਹਦੀ ਮਾਤਾ ਜੀ ਦਾ ਇਲਾਜ ਹੋਇਆ, ਉਹ ਵੀ ਸਾਡੇ ਰਾਜ ਵਿੱਚ ਸਾਡੇ
ਹਾਂ ਜੀ, ਹਾਂ ਜੀ, ਅਰੇ ਘਰੋਂ
ਮੈਂ ਹੀ ਉਹਨੂੰ ਬਾਈ ਨੂੰ ਉਰੇ ਲੈ ਕੇ ਆਇਆ ਸੀਗਾ ਪਾ ਕੇ
ਇਹ ਪੰਡਤ ਨੇ ਡੇਰੇ ਦੇ ਨੇ ਉਹਨੇ ਮੇਰੇ ਪਿੰਡ ਦੇ ਵਿੱਚ
ਆ ਮੁੰਡਾ ਲਿਆ ਜੀ।
ਰੇਹੜੀ ਤੇ ਪਾ ਕੇ ਲੈ ਕੇ ਆਇਆ।
ਦੋ ਕਰਕੇ ਦਿਖਾਇਆ। ਅਸੀਂ ਇਸ ਕਰਕੇ ਸਾਰਾ ਪਿੰਡ, ਸਾਰਾ ਰਾਜੀਆ ਉਹਦੇ
ਅੱਛਾ।
ਇੱਕ ਰਾਜੀਏ ਤੋਂ ਐਕਸੀਡੈਂਟ ਹੋਇਆ ਜੀ ਮੁੰਡੇ ਦਾ ਜੀ, ਉਹਦਾ ਵੀ
ਅੱਜ ਨਾਲ ਆ। ਇਹ ਕੋਈ
ਮਣੀ ਦਾ
ਇਲਾਜ ਕਰਾਇਆ ਜੀ ਇਹਨੇ।
ਇਹ ਕਹਿਣੀ ਕਥਨੀ ਦੀ ਗੱਲ ਹੈ, ਇਹ ਕੋਈ ਝੂਠ ਦੀ ਗੱਲ ਨਹੀਂ ਹੈਗੀ। ਹਾਂ, ਇਸ ਕਰਕੇ ਅਸੀਂ ਸਾਰੇ ਮਤਲਬ
ਜੇ ਦਸ ਹਜ਼ਾਰ ਦਾ ਜੀ ਇਹ।
ਹਾਂ ਜੀ।
ਮੈਂ ਇੱਕ ਹੋਰ ਬੇਨਤੀ ਕਰਦਾ ਵੀ ਜੇ ਸਰਕਾਰ ਇਹ ਸਿੱਧੂ ਸਾਹਿਬ ਨੂੰ ਛੱਡਦੀ ਨਹੀਂ, ਫਿਰ ਗ੍ਰਿਫਤਾਰੀਆਂ ਕਿਉਂ ਨਹੀਂ? ਗ੍ਰਿਫਤਾਰੀਆਂ ਕਰੇ, ਸਾਨੂੰ ਬੁਲਾਵੇ, ਅਸੀਂ ਜਾਵਾਂਗੇ, ਬਿਨਾਂ ਝਿਜਕ ਜਾਵਾਂਗੇ।
ਕਰੇ।
ਸਾਨੂੰ ਫੜਨ ਦੀ ਲੋੜ ਨਹੀਂ, ਪਰ ਘਰ ਪਰਿਵਾਰ 'ਤੇ ਪਰਚੇ ਕਰਨ ਦੀ ਲੋੜ ਨਹੀਂ। ਸਾਨੂੰ ਟਾਈਮ ਦੇਣ, ਅਸੀਂ ਆਪ ਜਾ ਕੇ ਉਹਨਾਂ ਦੇ
ਅਸੀਂ ਆਪ ਜਾਵਾਂਗੇ।
ਬਾਈ ਬਾਈ ਜੇ ਸਰ।
ਦੁਆਰ 'ਤੇ ਜਾਵਾਂਗੇ। ਕਿਉਂ ਝਿਜਕਦੀ ਹੈ ਸਰਕਾਰ ਸਾਥੋਂ ਫਿਰ? ਜਾਂ ਫਿਰ ਫੈਸਲਾ ਕਰੇ। ਸਾਡੀ ਇਹੀ ਮਤਲਬ ਇੱਕ ਮੰਗ ਹੈ ਵੀ ਸਾਨੂੰ ਸਰਕਾਰ ਸਾਡੇ ਲੋਕਾਂ 'ਚ ਅੱਗ ਦੀਆਂ ਕਿਆਰੀਆਂ ਨਾ ਖੜਾਵੇ, ਇਹ ਪ੍ਰਸ਼ਾਸਨ ਸਾਡੇ 'ਤੇ ਅੱਗ ਦੀਆਂ ਕਿਆਰੀਆਂ ਨਾ ਖੜਾਵੇ। ਇਹਨੂੰ ਭਲੀ ਭਾਂਤ ਇਹ ਮੌਕੇ ਨੂੰ ਸਾਂਭ ਲਏ, ਸੁਲਝਾ ਲਏ, ਨਹੀਂ ਮਤਲਬ ਪੰਜਾਬ ਦੇ ਵਿੱਚ ਇਹ ਅੱਗ ਲਾਉਣੀ ਚਾਹੁੰਦੇ ਆ। ਪਰ ਸਾਡਾ ਜਿਹੜਾ ਨੌਜਵਾਨ ਹੈ ਬੜਾ ਸੁਲਝਿਆ, ਬੜਾ ਬੜਾ ਕੀਮਤੀ ਹੈ, ਇਹ ਸਭ ਕੁਛ ਜਾਣਦਾ, ਪਰ ਇਹ ਸਰਕਾਰ ਚਾਹੁੰਦੀ ਹੈ ਵੀ ਜਿਹੜਾ ਨੌਜਵਾਨ ਹੈ ਇਹ ਜੇ ਭੜਕੇ ਤਾਂ ਅਸੀਂ ਮਤਲਬ ਆਪਣੀਆਂ ਬੁਲੰਦੀਆਂ 'ਤੇ ਹੋਰ ਮਤਲਬ ਅੱਗੇ ਕਰਨ ਕਰੀਏ। ਅਸੀਂ ਉਹਦੇ ਇਹ ਬਿਲਕੁਲ ਨਹੀਂ ਉਹਦਾ ਹੋਣ ਦੇਣਾ। ਅਸੀਂ ਬਜ਼ੁਰਗ ਮਾਂ ਬਾਪ ਵੀ ਇਹਨਾਂ ਦੇ ਨਾਲ, ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਪਹਿਲਾਂ ਅੱਗੇ ਹੋਵਾਂਗੇ, ਇਹ ਬੇਟੇ ਸਾਡੇ ਮਗਰ ਹੋਣਗੇ। ਜੈ ਜਨਤਾ, ਜੈ ਸੰਘਰਸ਼।
ਨੂੰ ਮੈਂ ਦੱਸਦਾ ਜੀ, ਪਤਾ ਕੀ ਆ।
ਇਸ ਸਾਡੇ ਨਾਲ ਤੁਸੀਂ ਦੇਖ ਚੁੱਕੇ ਹੋ ਕਿ ਆਮ ਬੰਦਾ ਜਿਹਨੂੰ ਕੋਈ ਉਮੀਦ ਹੈ ਕਿ ਅੱਜ bhaana sidhu ਦੀ ਰਿਹਾਈ ਹੋਊਗੀ। ਇੱਥੇ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਵਿਆਹ ਵਿਆਹ ਵਰਗਾ ਮਾਹੌਲ ਹੈ ਤੇ ਹਰ ਮਿੰਟ ਘੜੀ ਮਤਲਬ ਕਿ ਜਿਹੜੇ ਕਿ ਮੁੰਡੇ ਆ ਜਿਹੜੇ ਆ ਰਹੇ ਆ, ਜਵਾਨ ਆ ਰਹੇ ਆ, ਬਜ਼ੁਰਗ ਆ ਰਹੇ, ਖਾਸ ਕਰਕੇ ਉਹ ਲੋਕ ਆ ਰਹੇ ਆ ਜਿਨ੍ਹਾਂ ਨੂੰ ਇਹ ਇਸ ਤੋਂ bhaana sidhu ਤੋਂ ਉਮੀਦ ਸੀਗੀ ਕਿ ਵੀ ਇਹ ਸਾਨੂੰ ਇਨਸਾਫ ਦਿਵਾਊਗਾ ਤੇ ਇਨਸਾਫ ਲੈਣ ਲਈ ਕਿ ਵੀ ਅੱਜ bhaana sidhu ਸਾਡਾ ਭਰਾ ਅ, ਸਾਡੇ ਕੋਲ ਆ ਰਿਹਾ ਹੈ ਤੇ ਸਾਡੇ ਜਿਹੜੇ ਕਿ ਰੁਕੇ ਹੋਏ ਕੰਮ ਹੈ ਜਿਹੜਾ ਕਿ ਸਾਡਾ bhaana sidhu ਕਰਾਊਗਾ। ਉਸ ਦੇ ਪਿੰਡ, ਉਸ ਦੇ ਘਰ ਤੁਹਾਨੂੰ ਅਸੀਂ ਦਿਖਾ ਦਿਖਾ ਚੁੱਕੇ ਹਾਂ ਅ, ਕਿ ਕਿੰਨੀ ਜ਼ਿਆਦਾ ਇੱਥੇ ਖੁਸ਼ੀ ਦਾ ਮਾਹੌਲ ਆ ਰਿਹਾ। ਜੇ ਇਹਨਾਂ ਨੇ ਆਖਿਆ ਕਿ ਵੀ ਅੱਜ ਨਹੀਂ ਰਿਹਾਈ ਕੀਤੀ ਜਾਂਦੀ ਤਾਂ ਅਸੀਂ ਟੋਲ ਪਲਾਜ਼ਾ ਸਾਢੇ ਤਿੰਨ ਵਜੇ ਉੱਥੇ ਜਾਵਾਂਗੇ, ਉਦੋਂ ਬਾਅਦ ਜਿਹੜੇ ਕਿ ਸਾਡੇ ਲੀਡਰ ਕਹਿਣਗੇ ਉਸ ਮੁਤਾਬਕ ਅਸੀਂ ਅ, ਕਾਰਵਾਈ ਕਰਾਂਗੇ। ਸਕਾਈ ਨਿਊਜ਼ ਤੋਂ ਪ੍ਰਵੀਨ ਰਿਸ਼ੀ ਦੀ ਰਿਪੋਰਟ।